ਹੈਲੋ ਸਟੂਡੈਂਟਸ, ਨੈਕਸਟ ਅਸੀਂ ਕਰਾਂਗੇ ਆਧੁਨਿਕ ਪੰਜਾਬੀ ਕਵੀ ਭਾਈ ਵੀਰ ਸਿੰਘ ਜੀ, ਠੀਕ ਹੈ, ਉਹਨਾਂ ਦੇ ਥੋੜੇ ਜਨਮ ਬਾਰੇ। ਬਾਕੀ ਡਿਟੇਲ ਦੇ ਵਿੱਚ ਜੋ ਵੀ ਪੇਪਰ 'ਚ ਪੁੱਛਿਆ ਜਾਂਦਾ ਆ, ਉਹਨਾਂ ਦੇ ਨੋਟਸ ਵਗੈਰਾ ਜੋ ਵੀ ਮੈਂ ਤਿਆਰ ਕੀਤੇ, ਉਹ ਤੁਹਾਨੂੰ ਦੱਸਾਂਗੇ। ਭਾਈ ਵੀਰ ਸਿੰਘ ਦਾ ਜਨਮ ਸਥਾਨ ਜੀ ਅੰਮ੍ਰਿਤਸਰ ਹੋਇਆ ਸੀਗਾ। ਪਿਤਾ ਚਰਨ ਸਿੰਘ, ਮਾਤਾ ਉੱਤਮ ਕੌਰ ਤੇ ਇਹਨਾਂ ਦੀ ਪਤਨੀ ਦਾ ਨਾਮ ਸੀ ਚਤਰ ਕੌਰ ਤੇ ਕਰਤਾਰ ਕੌਰ ਤੇ ਸੁਸ਼ੀਲ ਕੌਰ ਇਹਨਾਂ ਦੀਆਂ ਧੀਆਂ ਸਨ, ਠੀਕ ਹੈ। ਇਹਨਾਂ ਨੇ ਵਿੱਦਿਆ ਜਿਹੜੀ ਆ DOL ਦੀ ਡਿਗਰੀ ਕੀਤੀ ਸੀ ਪੰਜਾਬ ਯੂਨੀਵਰਸਿਟੀ ਤੋਂ 1949 ਦੇ ਵਿੱਚ, ਠੀਕ ਹੈ। 1892 ਵਿੱਚ ਵਜ਼ੀਰ ਸਿੰਘ ਨਾਲ ਰਲ ਕੇ ਵਜ਼ੀਰ ਹਿੰਦ ਪ੍ਰੈਸ ਦੇ ਵਿੱਚ ਪ੍ਰੈਸ ਜਿਹੜਾ ਚਲਾਇਆ ਸੀਗਾ, ਠੀਕ ਹੈ। ਇਹਨਾਂ ਨੇ 1899 ਵਿੱਚ ਹਫ਼ਤਾਵਾਰੀ ਖਾਲਸਾ ਸਮਾਚਾਰ ਅਖਬਾਰ ਚਲਾਇਆ ਇਹਨਾਂ ਨੇ, ਠੀਕ ਹੈ। ਇੱਕ ਸਾਲ ਬਾਅਦ ਨਿਰਗੁਣਿਆਰਾ ਪੱਤਰ ਜਾਰੀ ਕੀਤਾ ਇਹਨਾਂ ਨੇ, ਇੱਕ ਸਾਲ ਬਾਅਦ, ਠੀਕ ਹੈ। ਪ੍ਰਗੀਤਕਤਾ, ਸੋਝਮਈ ਸੰਚਾਰ ਉਸਦੀ ਕਵਿਤਾ ਦੇ ਮੀਰੀ ਗੁਣ ਹਨ, ਠੀਕ ਹੈ। ਅੱਗੇ ਹੈ, ਪੰਜਾਬੀ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਰੁਬਾਈ ਅਰਬੀ ਫਾਰਸੀ ਤੇ ਲਿਖਣ ਦੀ ਪਿਰਤ ਪਾਈ ਸੀਗੀ, ਠੀਕ ਹੈ। ਥੋੜਾ ਡਿਟੇਲ ਇਹਨਾਂ ਦਾ ਦੇਖ ਲੈਂਦੇ ਹੋਰ ਵੀ। ਅੱਗੇ ਹੈ, ਇਹਨਾਂ ਨੇ ਕਹਿੰਦੇ ਸੀਗੇ ਮੱਧਕਾਲ ਵਿੱਚ ਕਵੀ ਜਿਹੜੇ ਇਹਨਾਂ ਨੇ ਕਵਿਤਾ ਇਹਨਾਂ ਦੀ ਸੀ ਉਹ ਰੱਬ ਦੇ ਕੇਂਦਰ ਸੀਗੀ ਤੇ ਜਿਹੜੀ ਆਧੁਨਿਕ ਕਵਿਤਾ ਸੀ ਇਹ ਮਨੁੱਖ ਦੇ ਕੇਂਦਰ ਸੀਗੀ, ਠੀਕ ਹੈ। ਅੱਗੇ ਹੈ, ਜਿਹੜੀ ਆਧੁਨਿਕ ਕਵਿਤਾ ਇਹਨਾਂ ਦੀ ਸੀਗੀ ਪੰਜਾਬੀ ਕਾਵਿ, ਇਹ ਸਟੇਜੀ ਕਾਵਿ ਸੀ ਇਹਨਾਂ ਦਾ। ਪਹਿਲਾ ਦੌਰ ਸੀਗਾ ਇਹਨਾਂ ਦਾ ਰਹੱਸਵਾਦੀ, ਅਧਿਆਤਮਵਾਦੀ ਪੰਜਾਬੀ ਕਵਿਤਾ, ਠੀਕ ਹੈ। ਭਾਈ ਵੀਰ ਸਿੰਘ ਦੇ ਮੋਢੀ ਸੀਗੇ ਇਹਨਾਂ ਦੇ ਧਾਰਨਾਵਾਂ ਤੇ ਸੀਗੀ, ਪਰਮਾਤਮਾ ਵਿੱਚ ਵਿਸ਼ਵਾਸ ਸੀਗਾ ਇਹਨਾਂ ਦਾ, ਸਾਂਝੀਵਾਲਤਾ ਤੇ ਰੱਬੀ ਰਜ਼ਾ ਵਿੱਚ ਇਹਨਾਂ ਨੇ ਕਵਿਤਾਵਾਂ ਲਿਖੀਆਂ। ਅੱਗੇ ਭਾਈ ਵੀਰ ਸਿੰਘ ਜਿਹੜੇ 1872 ਤੋਂ 1857 ਤੱਕ ਇਹਨਾਂ ਨੇ ਖਾਲਸਾ ਸਮਾਚਾਰ ਪੱਤਰ ਪੰਦਰਵਾੜਾ ਤੋਂ ਨਿਰਗੁਣਿਆਰ ਚੋਂ ਮੁੱਢਲੀਆਂ ਕਵਿਤਾਵਾਂ ਸ਼ੁਰੂ ਕੀਤੀਆਂ ਇਹਨਾਂ ਨੇ, ਠੀਕ ਹੈ। 1899 ਚ ਨਨਾਣ ਭਰਜਾਈ ਸਿੱਖਿਆਦਾਇਕ ਇਹਨਾਂ ਦੀ ਸੀਗੀ, ਠੀਕ ਹੈ। ਦਿਲ ਤਰੰਗ 1920 ਚ, ਪਹਿਲਾ ਕਾਵਿ ਸੰਗ੍ਰਹਿ ਲਹਿਰਾਂ ਦੇ ਹਾਰ 1921 ਚ, ਮਟਕ ਹੁਲਾਰੇ 1922 ਚ, ਕੰਬਦੀ ਕਲਾਈ 1933 ਚ, ਤਰੇਲ ਤੁਪਕਾ 1933 ਚ, ਲਹਿਰ ਲਹਿਰ ਹੁਲਾਰੇ 1951 ਵਿੱਚ, ਬਾਰਾਂਮਾਹ ਸੰਤ ਕੰਤ ਸਹੇਲੀ 1952 ਚ, ਮੇਰੇ ਸਾਈਆਂ ਜੀਓ 1953 ਚ, ਬਿਜਲੀਆਂ ਦੇ ਹਾਰ 1931 ਚ, ਰਾਣਾ ਸੂਰਤ ਸਿੰਘ ਮਹਾਕਾਵਿ ਇਹਨਾਂ ਨੇ ਲਿਖਿਆ ਸੀਗਾ। ਅਧਿਆਤਮਿਕਵਾਦੀ ਰਹੱਸਵਾਦੀ ਕਵੀ ਭਾਈ ਵੀਰ ਸਿੰਘ ਲਿਖਿਆ ਸੀ ਨਾ, ਠੀਕ ਹੈ। ਭਾਈ ਵੀਰ ਸਿੰਘ ਆਧੁਨਿਕ ਗੁਰਮਤਿ ਕਾਵਿ ਦਰਸ਼ਨ ਬੈਰੀ ਨਾਗ ਤੇਰਾ ਪਹਿਲਾ ਝਲਕਾ ਜਿਹੜੀ ਇਹਨਾਂ ਦੀ ਕਵਿਤਾ ਸੀਗੀ, ਠੀਕ ਹੈ। ਅੱਗੇ ਹੈ ਭਾਈ ਵੀਰ ਸਿੰਘ ਬਾਰੇ ਹੋਰ ਡਿਟੇਲ ਥੋੜੀ ਸੀ। ਇਹਨਾਂ ਨੇ ਕਹਿੰਦੇ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਰੁਬਾਈ ਅਰਬੀ ਫਾਰਸੀ ਤੇ ਲਿਖਣ ਦੀ ਪਿਰਤ ਪਾਈ ਸੀ ਇਹਨਾਂ ਨੇ। ਭਾਈ ਮੋਹਨ ਸਿੰਘ ਭਾਈ ਵੀਰ ਸਿੰਘ ਦੀਆਂ ਰੁਬਾਈਆਂ ਜਿਹੜੀਆਂ ਸੀਗੀਆਂ ਦੇ ਹੀਰੇ ਦੀਆਂ ਕਣੀਆਂ ਕਹਿੰਦੇ ਹਨ। ਕੀ ਕਹਿੰਦੇ ਆ ਇਹਨਾਂ ਨੂੰ? ਭਾਈ ਮੋਹਨ ਸਿੰਘ ਦੇ ਜਿਹੜੀਆਂ ਸੀਗੀਆਂ ਨਾ, ਇਹ ਜਿਹੜੀਆਂ ਰੁਬਾਈਆਂ ਸੀ ਆ, ਉਹਨਾਂ ਨੂੰ ਕੀ ਕਹਿੰਦੇ ਸੀ? ਇਹ ਹੀਰੇ ਦੀਆਂ ਕਣੀਆਂ ਕਹਿੰਦੇ ਸੀ। ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਵੀ ਇਹਨਾਂ ਨੂੰ ਹੀ ਕਿਹਾ ਜਾਂਦਾ ਆ, ਠੀਕ ਹੈ। ਪ੍ਰੋਫੈਸਰ ਮੋਹਨ ਸਿੰਘ ਉਹਨਾਂ ਨੂੰ ਚੂੜਾਮਈ ਕਵੀ ਕਹਿੰਦੇ ਹਨ, ਠੀਕ ਹੈ। ਤੇ ਮੌਲਾ ਬਖਸ਼ ਕੁਸ਼ਤਾ ਜਿਹੜੇ ਉਹਨਾਂ ਨੂੰ ਟੈਗੋਰ ਤੇ ਇਕਬਾਲ ਦੇ ਬਰਾਬਰ ਦਰਜਾ ਦਿੰਦੇ ਆ, ਠੀਕ ਹੈ। ਤੇ ਸੁਰਿੰਦਰ ਸਿੰਘ ਕੋਹਲੀ ਨਵੀਨ ਕਵਿਤਾਵਾਂ ਦਾ ਮੋਢੀ ਕਹਿੰਦੇ ਹਨ ਇਹਨਾਂ ਨੂੰ, ਭਾਈ ਵੀਰ ਸਿੰਘ ਹੁਣਾਂ ਨੂੰ, ਤੇ ਧਨੀ ਰਾਮ ਚਾਤ੍ਰਿਕ ਮੁਕਟਮਣੀ ਕਹਿੰਦੇ ਇਹਨਾਂ ਨੂੰ, ਠੀਕ ਹੈ। ਹੋਰ ਇਹਨਾਂ ਬਾਰੇ ਜਾਣਕਾਰੀ ਦਿੰਨੇ ਆ ਤੁਹਾਨੂੰ। ਇਹਨਾਂ ਨੇ ਜੀ ਜਿਹੜੀ ਕਵਿਤਾ ਲਿਖੀ ਸੀਗੀ, ਜਿਹੜਾ ਨਨਾਣ ਭਰਜਾਈ ਸੀਗਾ, ਜਿਹੜਾ ਸੀਗਾ ਇਹਨਾਂ ਦਾ ਨਨਾਣ ਭਰਜਾਈ ਸੀਗਾ, ਇਹ ਪਹਿਲਾਂ, ਇਹ ਇੱਕ ਮਿੰਟ, ਨਨਾਣ ਭਰਜਾਈ ਜਿਹੜਾ ਪਹਿਲਾ ਕਾਵਿ ਸੰਗ੍ਰਹਿ ਸੀਗਾ ਇਹਨਾਂ ਦਾ, ਕਵਿਤਾ ਨੇ ਦਿਲ ਤਰੰਗ 1920 ਚ ਸੀਗੀ। ਤਰੇਲ ਤੁਪਕਾ ਜਿਹੜੀ ਸੀਗੀ ਇਹਨਾਂ ਦੀ, ਉਹ ਸੀ 1921 ਚ। ਤੇ ਅੱਗੇ ਹੈ ਇਹਨਾਂ ਦੀ ਲਹਿਰਾਂ ਦੇ ਹਾਰ ਜਿਹੜੀ ਸੀਗੀ 1921 ਚ, ਮਟਕ ਹੁਲਾਰੇ ਜਿਹੜੀ ਸੀ 1922 ਚ, ਠੀਕ ਹੈ। ਅੱਗੇ ਹੈ ਬਿਜਲੀਆਂ ਦੇ ਹਾਰ, ਬਿਜਲੀਆਂ ਦੇ ਹਾਰ ਜਿਹੜੀ ਸੀ 1927 ਚ, ਪ੍ਰੀਤ ਵੀਣਾ ਮੇਰੇ ਸਾਈਆਂ ਜੀਓ 1953 ਚ, ਠੀਕ ਹੈ। ਕੰਬਦੀ ਕਲਾਈ ਜਿਹੜੀ ਸੀਗੀ, ਗੋਦਾਵਰੀ ਦਾ ਗੀਤ, ਨਿੱਕੀ ਗੋਦ ਵਿੱਚ, ਕੰਤ ਸਹੇਲੀ ਬਾਰਾਂਮਾਂਹ, ਇਹ ਸਾਰੀਆਂ ਕਵਿਤਾਵਾਂ ਇਹਨਾਂ ਦੀਆਂ ਸੀਗੀਆਂ, ਠੀਕ ਹੈ। ਅੱਗੇ ਇਹਨਾਂ ਸਨਮਾਨ ਕਿਹੜੇ ਕਿਹੜੇ ਮਿਲੇ? ਪੰਜਾਬ ਯੂਨੀਵਰਸਿਟੀ ਨੇ 1949 ਵਿੱਚ doctor of oriental learning the degree ਜਿਹੜੀ ਸੀਗੀ, ਜਿਹੜੀ ਇਹਨਾਂ ਨੂੰ ਭੇਂਟ ਕੀਤੀ, ਠੀਕ ਹੈ। ਅੱਗੇ ਬਾਅਦ ਵਿੱਚ ਮੌਤ ਤੋਂ ਬਾਅਦ 1952 ਵਿੱਚ ਆਪ ਨੂੰ ਪੰਜਾਬ ਵਿਧਾਨ ਸਭਾ ਵਿੱਚ ਕੌਂਸਲ ਦਾ ਮੈਂਬਰ ਨਾਮਜ਼ਦ ਕੀਤਾ ਸੀਗਾ ਗਿਆ ਇਹਨਾਂ ਨੂੰ। 1950 ਵਿੱਚ ਆਪ ਨੂੰ ਵਿੱਦਿਅਕ ਕਾਨਫਰੰਸ ਵਿੱਚ ਅਭਿਨੰਦਨ ਗ੍ਰੰਥ ਭੇਂਟ ਕੀਤਾ ਗਿਆ। 1955 ਵਿੱਚ ਆਪ ਦੀ ਪੁਸਤਕ ਮੇਰੇ ਸਾਈਆਂ ਜੀਓ ਨੂੰ ਸਾਹਿਤਕ ਅਕਾਦਮੀ ਵੱਲੋਂ 5000 ਦਾ ਇਨਾਮ ਮਿਲਿਆ। 1956 ਵਿੱਚ ਆਪ ਨੂੰ ਪਦਮ ਭੂਸ਼ਣ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਭਾਈ ਵੀਰ ਸਿੰਘ ਆਧੁਨਿਕ ਕਵਿਤਾ ਤੇ ਇਤਿਹਾਸ ਵਿੱਚ 1905 ਵਿੱਚ ਰਚੇ ਆਪਣੇ ਮਹਾਕਾਵਿ ਰਾਣਾ ਸੂਰਜ ਸਿੰਘ ਨਾਲ ਪ੍ਰਵੇਸ਼ ਕਰਦੇ ਹਨ। ਠੀਕ ਹੈ, ਪ੍ਰਗੀਤਿਕ ਕਵਿਤਾ। ਭਾਈ ਵੀਰ ਸਿੰਘ ਪੰਜਾਬੀ ਵਿੱਚ ਪ੍ਰਗੀਤਕ ਕਵਿਤਾ ਦੇ ਮੋਢੀ ਹਨ ਤੇ ਉਹਨਾਂ ਦੀ ਕਵਿਤਾ ਦਾ ਸੁਹਜਾਤਮਿਕ ਪੱਧਰ ਜਿਹੜਾ ਆ ਬੜਾ ਉੱਤਮ ਉੱਚਾ ਹੈ। ਠੀਕ ਹੈ, ਕੰਬਦੀ ਕਲਾਈ, ਸੁਪਨੇ ਵਿੱਚ ਤੁਸਾਂ ਮਿਲੇ ਅਸਾਨੂੰ। ਠੀਕ ਹੈ, ਇਹ ਸੀਗੀ ਇਹਨਾਂ ਦੀ ਭਾਈ ਵੀਰ ਸਿੰਘ ਦੀ ਪ੍ਰਗੀਤਕ ਕਵਿਤਾ। ਇਹਨਾਂ ਪ੍ਰਗੀਤਕ ਕਵਿਤਾ ਦੇ ਮੋਢੀ ਕਿਹਾ ਜਾਂਦਾ ਹੈ। ਠੀਕ ਹੈ, ਜਿਹੜੀ ਉਹਨਾਂ ਦੀ ਕੰਬਦੀ ਕਲਾਈ ਸੀ, ਇਹਨਾਂ ਦੇ ਵਿੱਚ ਇਹ ਕਵਿਤਾ ਸੀ ਸੁਪਨੇ ਵਿੱਚ ਤੁਸਾਂ ਮਿਲੇ ਅਸਾਨੂੰ। ਠੀਕ ਹੈ, ਅਸੀਂ ਤਾਂ ਗੱਲ ਬੱਕੜੀ ਪਾਈ ਨਿਰਾ ਨੂਰ ਤੁਸੀਂ ਹੱਥ ਨਾ ਆਏ ਅਸੀਂ ਕੰਬਦੀ ਰਹੀ ਕਲਾਈ, ਹੈ ਨਾ। ਇਹਦੇ ਵਿੱਚ ਇਹ ਕਵਿਤਾ ਹੈ, ਕੁਛ ਥੋੜ੍ਹੇ ਜਿਹੇ ਉੱਪਰ ਥੱਲੇ ਮੇਰੇ ਵਾਕ ਹੋ ਗਏ। ਠੀਕ ਹੈ, ਇਹ ਹੋ ਗਿਆ ਤੁਹਾਨੂੰ ਭਾਈ ਵੀਰ ਸਿੰਘ ਬਾਰੇ ਥੋੜ੍ਹਾ ਡਿਟੇਲ ਚ ਕਰਾਤਾ। ਨੈਕਸਟ ਅਸੀਂ ਕਿਸੇ ਹੋਰ ਲੇਖਕ ਬਾਰੇ, ਕਵੀ ਬਾਰੇ ਕਰਾਂਗੇ।